ਵਿਧਾਨ ਸਭਾ ਹਲਕਾ ਵੈਸਟ ਦੀਆਂ ਜਿਮਨੀ ਚੋਣਾਂ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਦੇ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਵਾਰਡ ਨੰਬਰ 72 ਵਿਖੇ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਬਲਵਿੰਦਰ ਡੁਲਗਚ ਦੀ ਅਗਵਾਈ ਹੇਠ ਐਡਵੋਕੇਟ ਪਰਉਪਕਾਰ ਸਿੰਘ ਘੁੰਮਣ ਦੇ ਹੱਕ ਦੇ ਵਿੱਚ ਜ਼ੋਰ ਸ਼ੋਰ ਨਾਲ ਪ੍ਰਚਾਰ ਕੀਤਾ ਗਿਆ ਤੇ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਹਲਕਾ ਵੈਸਟ ਦੇ ਲੋਕਾਂ ਨੂੰ ਇਹ ਸੁਨੇਹਾ ਦਿੱਤਾ ਕਿ ਜੇਕਰ ਤੁਸੀਂ ਪੰਜਾਬ ਤੇ ਲੁਧਿਆਣਾ ਸ਼ਹਿਰ ਦਾ ਭਲਾ ਚਾਹੁੰਦੇ ਹੋ ਤਾਂ ਇੱਕ ਇੱਕ ਵੋਟ 19 ਜੂਨ ਨੂੰ ਤਗੜੀ ਦੇ ਨਿਸ਼ਾਨ ਤੇ ਮੋਹਰ ਲਗਾ ਕੇ ਆਪਣੀ ਆਵਾਜ਼ ਬੁਲੰਦ ਕਰੋ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਬਲਵਿੰਦਰ ਡੁਲਗਚ ਨੇ ਦੱਸਿਆ ਕਿ ਹਲਕਾ ਵੈਸਟ ਦੇ ਲੋਕਾਂ ਦਾ ਸ਼੍ਰੋਮਣੀ ਅਕਾਲੀ ਦਲ ਪਾਰਟੀ ਪ੍ਰਤੀ ਬਹੁਤ ਜ਼ਿਆਦਾ ਪਿਆਰ ਸਤਿਕਾਰ ਹੈ। ਅੱਜ ਇਹਨਾਂ ਭਾਰੀ ਇਕੱਠ ਸਾਬਤ ਕਰਦਾ ਹੈ ਕਿ ਹਲਕਾ ਵੈਸਟ ਦੇ ਲੋਕ ਸ਼੍ਰੋਮਣੀ ਅਕਾਲੀ ਦਲ ਨੂੰ ਇੱਕ ਇੱਕ ਵੋਟ ਪਾ ਕੇ ਕਾਮਯਾਬ ਬਣਾਉਣਗੇ। ਵਿਧਾਨ ਸਭਾ ਹਲਕਾ ਵੈਸਟ ਦੀਆਂ ਜਿਮਨੀ ਚੋਣਾਂ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਦੇ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਵਾਰਡ ਨੰਬਰ 72 ਵਿਖੇ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਬਲਵਿੰਦਰ ਡੁਲਗਚ ਦੀ ਅਗਵਾਈ ਹੇਠ ਐਡਵੋਕੇਟ ਪਰਉਪਕਾਰ ਸਿੰਘ ਘੁੰਮਣ ਦੇ ਹੱਕ ਦੇ ਵਿੱਚ ਜ਼ੋਰ ਸ਼ੋਰ ਨਾਲ ਪ੍ਰਚਾਰ ਕੀਤਾ ਗਿਆ ਤੇ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਹਲਕਾ ਵੈਸਟ ਦੇ ਲੋਕਾਂ ਨੂੰ ਇਹ ਸੁਨੇਹਾ ਦਿੱਤਾ ਕਿ ਜੇਕਰ ਤੁਸੀਂ ਪੰਜਾਬ ਤੇ ਲੁਧਿਆਣਾ ਸ਼ਹਿਰ ਦਾ ਭਲਾ ਚਾਹੁੰਦੇ ਹੋ ਤਾਂ ਇੱਕ ਇੱਕ ਵੋਟ 19 ਜੂਨ ਨੂੰ ਤਗੜੀ ਦੇ ਨਿਸ਼ਾਨ ਤੇ ਮੋਹਰ ਲਗਾ ਕੇ ਆਪਣੀ ਆਵਾਜ਼ ਬੁਲੰਦ ਕਰੋ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਬਲਵਿੰਦਰ ਡੁਲਗਚ ਨੇ ਦੱਸਿਆ ਕਿ ਹਲਕਾ ਵੈਸਟ ਦੇ ਲੋਕਾਂ ਦਾ ਸ਼੍ਰੋਮਣੀ ਅਕਾਲੀ ਦਲ ਪਾਰਟੀ ਪ੍ਰਤੀ ਬਹੁਤ ਜ਼ਿਆਦਾ ਪਿਆਰ ਸਤਿਕਾਰ ਹੈ। ਅੱਜ ਇਹਨਾਂ ਭਾਰੀ ਇਕੱਠ ਸਾਬਤ ਕਰਦਾ ਹੈ ਕਿ ਹਲਕਾ ਵੈਸਟ ਦੇ ਲੋਕ ਸ਼੍ਰੋਮਣੀ ਅਕਾਲੀ ਦਲ ਨੂੰ ਇੱਕ ਇੱਕ ਵੋਟ ਪਾ ਕੇ ਕਾਮਯਾਬ ਬਣਾਉਣਗੇ।
ਸਾਰਿਆਂ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ। ਅੱਜ ਵਾਰਡ ਨੰਬਰ 72 ਵਿੱਚ ਅਸੀਂ ਡੋਰ ਟੂ ਡੋਰ ਕਰ ਰਹੇ ਹਾਂ ਤੇ ਲੋਕਾਂ ਦਾ ਬੜਾ ਪਿਆਰ ਦੇਖਣ ਨੂੰ ਮਿਲ ਰਿਹਾ ਵਾ ਤੇ ਲੋਕਾਂ ਨੇ ਸਾਨੂੰ ਭਰੋਸਾ ਵੀ ਦਵਾਇਆ ਕਿ ਜਿਹੜੀ 19 ਤਰੀਕ ਵੋਟਾਂ ਵਾ, ਉੱਥੇ 3 ਨੰਬਰ ਬਟਨ ਤੇ ਦੱਬ ਕੇ ਘੁੰਮਣ ਸਾਹਿਬ ਨੂੰ ਐਮਐਲਏ ਬਣਾਵਾਂਗੇ। ਉਹਨਾਂ ਵਰਗੇ ਐਮਐਲਏ ਹਲਕਾ ਵੈਸਟ ਨੂੰ ਜ਼ਿੰਦਗੀ 'ਚ ਵੀ ਨਹੀਂ ਮਿਲ ਸਕਦਾ। ਪੜ੍ਹੇ ਲਿਖੇ ਇਨਸਾਨ ਆ, ਹਰ ਇੱਕ ਨਾਲ ਸੁੱਖ ਦੁੱਖ 'ਚ ਖੜਦੇ ਆ ਤੇ ਸਭ ਤੋਂ ਵੱਡੀ ਗੱਲ ਆ, ਉਹ ਕੋਈ ਵੀ ਇਕੱਲਾ ਹਲਕੇ ਦਾ ਨਹੀਂ, ਲੁਧਿਆਣੇ ਸ਼ਹਿਰ ਦਾ ਕੋਈ ਵੀ ਵਾਸੀ ਉਹਨਾਂ ਕੋਲ ਕਿਸੇ ਤਰੀਕੇ ਦਾ ਵੀ ਕੰਮ ਲੈ ਕੇ ਚਲੇ ਵੇ ਤੇ ਕਦੇ ਮਨਾ ਨਹੀਂ ਕਰਦੇ, ਆਪਣੇ ਕੋਲੋਂ ਜੇਬ 'ਚੋਂ ਪੈਸੇ ਲਾ ਕੇ ਹਰ ਇੱਕ ਦਾ ਕੰਮ ਕਰਾਉਂਦੇ ਆ। ਤੇ ਮੈਂ ਤਾਂ ਆਹੀ ਲੋਕਾਂ ਨੂੰ ਹੱਥ ਜੋੜ ਕੇ ਬੇਨਤੀ ਕਰਾਂਗਾ ਕਿ ਇੰਨੇ ਵਧੀਆ ਕੈਂਡੀਡੇਟ ਮਿਲੇ ਆ ਹਲਕਾ ਵੈਸਟ ਨੂੰ, ਮੈਂ ਬੇਨਤੀ ਵੀ ਕਰਨਾ ਚਾਹੁੰਦਾ ਉਹਨਾਂ ਨੂੰ ਵੋਟਾਂ ਪਾਓ ਵੱਧ ਤੋਂ ਵੱਧ।
ਬਲਵਿੰਦਰ, ਜੇਕਰ ਗੱਲ ਕਰੀਏ ਜਵਾਹਰ ਕੈਂਪ ਦੀ ਤੇ ਕਿਸ ਤਰ੍ਹਾਂ ਦੀ ਇੱਥੇ ਮੁਸ਼ਕਲਾਂ ਜਿਹੜੀਆਂ ਆਮ ਨੂੰ ਮਿਲਦੀਆਂ, ਕਿਹੜੀ ਕਿਹੜੀ ਮੁਸ਼ਕਲਾਂ ਜਿਹੜੀਆਂ ਘੁੰਮਣ ਤੋਂ ਜਿੱਤ ਕੇ ਹੱਲ ਕਰਾਉਣਗੇ?
ਮੁਸ਼ਕਿਲਾਂ ਤਾਂ ਉਰੇ ਸਭ ਤੋਂ ਵੱਡੀ ਪਹਿਲੇ ਤਾਂ ਨਸ਼ੇ ਦੀ ਆ। ਉਰੇ ਟੁੱਟੀਆਂ ਸੜਕਾਂ ਵਾ, ਸੀਵਰੇਜ ਦਾ ਪਾਣੀ, ਉਰੇ ਲਾਈਟਾਂ ਉਰੇ ਨਹੀਂ ਜਗਦੀਆਂ, ਰੋਜ਼ ਲਾਈਟ 4-4 5-5 ਘੰਟੇ ਨਹੀਂ ਆਉਂਦੀ। ਜਦੋਂ ਘੁੰਮਣ ਸਾਹਿਬ ਐਮਐਲਏ ਬਣਨਗੇ, ਸਭ ਤੋਂ ਪਹਿਲਾਂ ਆਹੀ ਹੱਲ ਕਰਾਵਾਂਗੇ। ਸਾਡਾ ਮੇਨ ਤਾਂ ਮਕਸਦ ਅਕਾਲੀ ਦਲ ਦਾ ਜਿਹੜਾ ਉਰੇ ਨਸ਼ੇ ਦਾ ਵੱਡਾ ਕਾਰੋਬਾਰ ਚੱਲ ਰਿਹਾ, ਉਹਨੂੰ ਭਜਾਉਣਾ ਸਭ ਤੋਂ ਪਹਿਲਾਂ ਘੁੰਮਣ ਸਾਹਿਬ ਨੇ।
ਜਵਾਹਰ ਨਗਰ ਕੈਂਪ ਦੇ ਵਿੱਚ ਜਿਹੜਾ ਬੂਥ ਨੰਬਰ 72 ਹੈ, ਉਹਦੇ ਵਿੱਚ ਅੱਜ ਵੀ ਡੋਰ ਟੂ ਡੋਰ ਕਰ ਰਹੇ ਹਾਂ ਔਰ ਪਹਿਲਾਂ ਵੀ ਡੋਰ ਟੂ ਡੋਰ ਕੀਤਾ। ਅਕਾਲੀ ਦਲ ਦਾ ਰਾਜ ਵੀ ਪੰਜਾਬ ਵਿੱਚ ਰਿਹਾ ਤੇ ਕਾਂਗਰਸ ਦਾ ਰਾਜ ਵੀ ਪੰਜਾਬ 'ਚ ਰਿਹਾ। ਅਕਾਲੀ ਦਲ ਦੀਆਂ ਜਿਹੜੀਆਂ ਸੁੱਖ ਸਹੂਲਤਾਂ ਸੀਗੀਆਂ ਗਰੀਬ ਪਰਿਵਾਰਾਂ ਨੂੰ ਲੈ ਕੇ, ਚਾਹੇ ਪੋਸਟ ਮੈਟ੍ਰਿਕ ਸਕਾਲਰਸ਼ਿਪ ਦੀ ਸਹੂਲਤ ਸੀ ਜਿਹਦੇ ਨਾਲ ਲੱਖਾਂ ਗਰੀਬ ਬੱਚੇ ਪੜ੍ਹਦੇ ਸੀ, ਆਟਾ ਦਾਲ ਦੀ ਸਕੀਮ ਸੀ, ਧੀਆਂ ਨੂੰ ਸਕੂਲ ਜਾਣ ਨੂੰ ਸਾਈਕਲ ਦੀ ਸਕੀਮ ਸੀ, ਉਦੋਂ ਬਾਅਦ ਵਿੱਚ ਸ਼ਗਨ ਸਕੀਮ ਸੀ। ਇਹ ਨਿਰੰਤਰ ਜਿਹੜੀਆਂ ਨਿਰਵਿਘਨ 10 ਸਾਲ ਦੇ ਰਾਜ ਦੇ ਵਿੱਚ ਚੱਲੀਆਂ। ਉਦੋਂ ਬਾਅਦ ਕਾਂਗਰਸ ਦਾ ਰਾਜ ਆ ਗਿਆ, ਇਹ ਸਾਰੀਆਂ ਸਕੀਮਾਂ ਜਿਹੜੀਆਂ ਬੰਦ ਹੋ ਗਈਆਂ। ਉਦੋਂ ਬਾਅਦ ਹੁਣ 4-3 ਸਾਲ ਤੋਂ ਅੱਜ ਜਿਨ੍ਹਾਂ ਨੂੰ ਇਹ ਜਿਹੜੇ ਕਹਿ ਕੇ ਆਏ ਸੀ ਵੀ ਸਾਨੂੰ ਇੱਕ ਮੌਕਾ ਦਿਓ ਬਦਲਾਅ, ਵੀ ਅਸੀਂ ਬੜੀਆਂ ਇਹਨਾਂ ਨੇ ਵਾਅਦੇ ਕੀਤੇ ਸੀ, ਵੀਆਈਪੀ ਸਿਕਿਉਰਿਟੀ ਨਹੀਂ ਲੈਣੀ, ਬੜਾ ਕੁਛ ਇਹਨਾਂ ਨੇ ਕਿਹਾ ਸੀ, ਸਰਕਾਰੀ ਬੰਗਲਾ ਨਹੀਂ ਲੈਣਾ, ਗੱਡੀਆਂ ਲੈਣੀਆਂ, ਸਾਰਾ ਕੁਝ ਉਲਟ ਹੋਇਆ। ਹਜ਼ਾਰ ਹਜ਼ਾਰ ਗਨਮੈਨ ਲਈ ਫਿਰਦੇ ਆ ਔਰ ਜਿਹੜਾ ਚਾਹੇ ਔਰਤਾਂ ਨਾਲ 1000 ਰੁਪਏ ਦਾ ਵਾਅਦਾ, ਉਹ ਤਾਂ ਪੂਰਾ ਕੀ ਕਰਨਾ ਸੀ। ਜਿਹੜਾ ਅਕਾਲੀ ਦਲ ਦੇ ਟਾਈਮ ਦੇ ਉੱਤੇ ਆਟਾ ਦਾਲ ਸਕੀਮ ਸੀ, ਉਹ ਵੀ ਬੰਦ ਕਰ ਦਿੱਤਾ, ਧੀਆਂ ਦੇ ਸ਼ਗਨ ਵੀ ਬੰਦ ਕਰ ਦਿੱਤੇ, ਪੋਸਟ ਮੈਟ੍ਰਿਕ ਸਕਾਲਰਸ਼ਿਪ ਵੀ ਬੰਦ ਕਰ ਦਿੱਤੀ। ਅੱਜ ਮੈਂ ਇਹ ਬੇਨਤੀ ਕਰਦਾ ਵੈਸਟ ਹਲਕੇ ਦੇ ਵਾਸੀਆਂ ਨੂੰ ਵੀ ਤੁਹਾਡੇ ਕੋਲ ਸਾਰਿਆਂ ਨੇ ਆਉਣਾ ਹੈ, ਤੁਸੀਂ ਇਹ ਜ਼ਰੂਰ ਦੇਖਿਓ ਵੀ 10 ਸਾਲ ਦੇ ਰਾਜ ਦੇ ਵਿੱਚ ਜੋ ਸਾਨੂੰ ਮਿਲਦਾ ਸੀ, ਕੀ ਅੱਜ ਉਹ ਮਿਲ ਰਿਹਾ? ਕੀ ਜਿਹੜਾ ਪਿਛਲੇ ਕਾਂਗਰਸ ਨੇ ਸੀ ਉਹ ਵਾਅਦੇ ਪੂਰੇ ਕੀਤੇ ਸੀ? ਜੇ ਨਹੀਂ ਤਾਂ ਫਿਰ ਜੋ ਅਕਾਲੀ ਦਲ ਨੇ ਕੀਤਾ ਸੀ, ਬੇਨਤੀ ਹੈ ਸਾਰਿਆਂ ਨੂੰ ਵੀ ਉਹਨੂੰ ਮੁੱਖ ਰੱਖ ਕੇ ਜਿਹੜਾ ਬਹੁਤ ਇਮਾਨਦਾਰ ਦਿਆਨਤਦਾਰ ਉਮੀਦਵਾਰ ਨੇ ਪਰਉਪਕਾਰ ਸਿੰਘ ਘੁੰਮਣ, ਉਹਨਾਂ ਨੂੰ ਤੁਸੀਂ ਮੌਕਾ ਦਿਓ ਤਾਂ ਕਿ ਜਿਹੜਾ ਅੱਛੇ ਬੰਦੇ ਸਿਆਸਤ ਵਿੱਚ ਆਉਣਗੇ ਤਾਂ ਫਿਰ ਜਿਹੜਾ ਗਰੀਬ ਪਰਿਵਾਰਾਂ ਦੀਆਂ ਮੁਸ਼ਕਲਾਂ ਉਹ ਹੱਲ ਹੋਣਗੀਆਂ। ਸੋ ਬੇਨਤੀ ਹੈ ਵੀ 3 ਨੰਬਰ ਦੇ ਉੱਤੇ ਨਿਸ਼ਾਨ ਹੈ ਤੱਕੜੀ ਦਾ, 19 ਤਰੀਕ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਸਰਦਾਰ ਪਰਉਪਕਾਰ ਸਿੰਘ ਘੁੰਮਣ ਜੀ ਨੂੰ ਜਿਤਾਓ ਤਾਂ ਕਿ ਉਹ ਤੁਹਾਡੇ ਦੁੱਖ ਸੁੱਖ ਦੇ ਵਿੱਚ ਖੜੇ ਹੋ ਸਕਣ ਤੇ ਤੁਹਾਡੀ ਆਵਾਜ਼ ਵਿਧਾਨ ਸਭਾ 'ਚ ਬੁਲੰਦ ਕਰ ਸਕਣ। ਧੰਨਵਾਦ।
ਦੇਖੋ ਜੀ, ਲੋਕਾਂ ਦਾ ਬਹੁਤ ਵਧੀਆ ਸਹਿਯੋਗ ਆ, ਮਤਲਬ ਬਹੁਤ ਅੱਛਾ ਰਿਸਪਾਂਸ ਮਿਲ ਰਿਹਾ ਵਾ।
ਅਗਮਰੀਤ।
ਬਾਕੀ ਦਿਲਰੋਜ਼ ਦਾ ਕੇਸ ਦਾ ਸਭ ਨੂੰ ਪਤਾ ਵਾ, ਡੋਰ ਟੂ ਡੋਰ ਜਾ ਕੇ ਆਏ ਆ ਔਰ ਸਭ ਨੇ ਇਹੀ ਕਿਹਾ ਵਾ ਕਿ ਜੋ ਇਨਸਾਨ ਇੱਕ ਬੱਚੇ ਨੂੰ ਆਪਣਾ ਸਾਂਝਾ ਮੰਨਦਾ ਵਾ, ਧੀ ਨੂੰ ਸਭ ਸਾਂਝੀ ਮੰਨਦਾ ਵਾ, ਉਹ ਸਾਡੇ ਹਰ ਦੁੱਖ ਸੁੱਖ ਵਿੱਚ ਖੜਨ ਵਾਲਾ ਹੋਏਗਾ ਤੇ ਅਸੀਂ ਉਹਨੂੰ ਜ਼ਰੂਰ ਚੁਣਾਂਗੇ।
ਲੋਕਾਂ ਨੂੰ ਮੈਸੇਜ ਦੇਣਾ ਚਾਹੁੰਦੇ 19 ਤਰੀਕ ਇਲੈਕਸ਼ਨ ਆਉਣੇ?
ਮੈਂ ਤਾਂ ਇਹੀ ਮੈਸੇਜ ਦੇਵਾਂਗੀ, ਦੇਖੋ ਜੀ, ਸਿਆਸਤ ਦੇ ਵਿੱਚ ਜਦੋਂ ਵੀ ਕੋਈ ਆਉਂਦਾ ਸਿਰਫ ਵੋਟਾਂ ਮੰਗਣ ਲਈ ਆਉਂਦਾ ਤੇ ਚਲਾ ਜਾਂਦਾ, ਪਰ ਘੁੰਮਣ ਸਰ ਇਦਾਂ ਦੇ ਇਨਸਾਨ ਨੇ ਜਿਹੜੇ ਤੁਹਾਡੇ ਹਰ ਦੁੱਖ ਸੁੱਖ ਵਿੱਚ ਤੁਹਾਡੇ ਨਾਲ ਖੜਨਗੇ। ਚੁਣੋ ਇੱਕ ਵਾਰੀ, ਵਾਅਦਾ ਕਰਦੀ ਹਾਂ ਦੁਬਾਰਾ ਇਲੈਕਸ਼ਨ ਨਹੀਂ ਹੋਣਗੇ ਵੈਸਟ ਏਰੀਏ ਦੇ ਵਿੱਚ, ਤੁਸੀਂ ਸਰਬਸੰਮਤੀ ਨਾਲ ਚੁਣਾਂਗੇ ਉਹਨਾਂ ਨੂੰ।